ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ ਮਹੱਲਾ ਪੰਜਵਾਂ ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ।
ਗੁਰਦੇਵ ਮਾਤਾ,
ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ।
ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ। ਤਿੰਨ ਗੱਲਾਂ ਨੇ ਹੁਣ ਗੁਰਦੇਵ ਵਾਸਤੇ। ਮਾਤਾ ਵੀ ਉਹੀ ਹੈ, ਪਿਤਾ ਵੀ ਉਹੀ ਹੈ। ਇਹਦਾ ਮਤਲਬ ਹੈ ਕੋਈ ਆਦਮੀ ਤਾਂ ਹੋ ਨਹੀਂ ਸਕਦਾ, ਦੇਹਧਾਰੀ ਤਾਂ ਹੋ ਨਹੀਂ ਸਕਦਾ ਇਹ। ਦੇਹਧਾਰੀਆਂ 'ਚ ਮਾਤਾ ਪਿਤਾ ਦੋ ਹੋਣਗੇ, ਇੱਕ ਨਹੀਂ ਹੋ ਸਕਦਾ। ਜੇ ਉਹਦਾ ਸਰੀਰ ਹੈ ਤਾਂ ਮਾਤਾ ਪਿਤਾ ਇੱਕ ਬੰਦਾ ਨਹੀਂ ਹੋ ਸਕਦਾ, ਇੱਕ ਬਾਡੀ ਨਹੀਂ ਹੋ ਸਕਦੀ, ਬਾਡੀਆਂ ਦੋ ਹੋਣਗੀਆਂ, ਦੋ ਹੀ ਆਤਮਾਵਾਂ ਹੋਣਗੀਆਂ ਉਹ 'ਚ। ਆਤਮਾ ਵੀ ਦੋ ਹੋਣਗੀਆਂ, ਬਾਡੀਆਂ ਵੀ ਦੋ ਹੋਣਗੀਆਂ। ਹੁਣ ਇਹ ਮਾਇਆ ਤੋਂ ਪਰੇ ਦੀ ਗੱਲ ਹੈ। ਮਾਇਆ ਦੇ ਵਿੱਚ ਤਾਂ ਹੋ ਹੀ ਨਹੀਂ ਸਕਦਾ ਇੱਕ ਜਣਾ ਮਾਤਾ ਪਿਤਾ ਕਿਵੇਂ ਹੋ ਜਾਊਗਾ? ਮਾਇਆ 'ਚ ਨਹੀਂ ਪੋਸੀਬਲ ਹੈ ਗੱਲ। ਜੇ ਅਸੀਂ ਮਾਇਆ 'ਚ ਅਰਥਾਵਾਂਗੇ ਬਿਲਕੁਲ ਇਹ ਗਲਤ ਹੈ, ਇਹ ਗੱਲ ਫਿਰ ਗੱਲ ਨਹੀਂ ਬਣਦੀ ਹੈ। ਮਾਂ ਹੋਊ ਅਲੱਗ, ਪਿਓ ਹੋਊ ਅਲੱਗ। ਇਹ ਨਿਰਾਕਾਰੀ ਦੁਨੀਆ ਦੀ ਗੱਲ ਹੈ ਸਾਰੀ ਹੋਈ, ਇੱਥੋਂ ਸ਼ੁਰੂ ਹੈ ਨਿਰਾਕਾਰੀ ਦੁਨੀਆ ਤੋਂ ਹੋਈ ਹੈ ਗੱਲ। ਜੀਵ ਆਤਮਾ ਦਾ ਮਾਤਾ ਪਿਤਾ ਕੌਣ ਹੈ? ਜੀਵ ਆਤਮਾ ਇਸ ਤਰੀਕੇ ਨਾਲ ਪੈਦਾ ਨਹੀਂ ਹੁੰਦੀ ਜਿਸ ਤਰੀਕੇ ਨਾਲ ਸਰੀਰ ਪੈਦਾ ਹੁੰਦਾ, ਇੱਦਾਂ ਨਹੀਂ ਪੈਦਾ ਹੁੰਦੀ। ਜੀਵ ਆਤਮਾ ਕਿਵੇਂ ਪੈਦਾ ਹੁੰਦੀ ਹੈ? ਜਿਵੇਂ ਸੂਰਜ ਚੋਂ ਕਿਰਨ ਪੈਦਾ ਹੁੰਦੀ ਹੈ, ਸੂਰਜ ਵਿੱਚੋਂ ਕਿਰਨ ਨਹੀਂ ਪੈਦਾ ਹੁੰਦੀ। ਜਿਵੇਂ ਤੇਲ ਚੋਂ ਰੋਸ਼ਨੀ ਪੈਦਾ ਹੁੰਦੀ ਹੈ, ਤੇਲ ਚੋਂ ਰੋਸ਼ਨੀ ਪੈਦਾ ਹੁੰਦੀ ਹੈ ਨਾ। ਇਹ ਐਉਂ ਕਹਿ ਲਓ ਤੇਲ ਚੋਂ ਤਾਂ ਰੋਸ਼ਨੀ ਜੇ ਪੈਦਾ ਕਰਾਂਗੇ, ਸਰ੍ਹੋਂ ਦੇ ਚੋਂ ਬੱਤੀ ਦੀ ਲੋੜ ਪਊਗੀ, ਬੱਤੀ ਤੇ ਬਿਨਾਂ ਵੀ ਰੋਸ਼ਨੀ ਪੈਦਾ ਹੋ ਜਾਂਦੀ ਹੈ। ਤੇਲ ਨੂੰ ਬਹੁਤ ਤੇਜ਼ ਗਰਮ ਕਰਦੀ ਹੈ, ਆਪੇ ਭਾਫ ਬਣ ਜਾਂਦੀ ਹੈ, ਅੱਗ ਲੱਗ ਜਾਂਦੀ ਹੁੰਦੀ ਤੇਲ ਨੂੰ। ਡਾਇਰੈਕਟ ਤੇਲ ਨੂੰ ਅੱਗ ਲੱਗ ਜਾਂਦੀ ਹੈ, ਚਾਹੇ ਸਰ੍ਹੋਂ ਦਾ ਹੋਵੇ, ਚਾਹੇ ਕਾਸੇ ਦਾ ਵੀ ਹੋਵੇ, ਡੀਜ਼ਲ ਹੋਵੇ, ਚਾਹੇ ਕਰੂਡ ਆਇਲ ਹੋਵੇ, ਕਾਸੇ ਦਾ ਵੀ ਹੋਵੇ, ਜਦ ਉਹਨੂੰ ਪੂਰਾ ਗਰਮ ਕਰ ਦੋਗੇ ਉਹਨੂੰ ਅੱਗ ਪੈ ਜਾਣੀ ਹੈ, ਬੱਤੀ ਦੀ ਲੋੜ ਨਹੀਂ ਹੈ। ਗੈਸ ਹੈ, ਪੈਟਰੋਲ ਹੈ, ਮਿੱਟੀ ਦਾ ਤੇਲ, ਆਪੇ ਅੱਗ ਲੱਗ ਜਾਂਦੀ ਹੈ। ਖਾਸ ਹੀਟ ਤੱਕ ਗਰਮ ਕਰਦੀ, ਅੱਗ ਆਪੇ ਪੈ ਜਾਣੀ ਉਹਨੂੰ। ਲਹਿਰ ਪਾਣੀ ਚੋਂ ਪੈਦਾ ਹੁੰਦੀ ਹੈ, ਕਿਸੇ ਚੀਜ਼ ਦੇ ਪ੍ਰਭਾਵ ਨਾਲ, ਹਵਾ ਦੇ ਪ੍ਰਭਾਵ ਨਾਲ ਪੈਦਾ ਹੁੰਦੀ। ਉਹ ਵੀ ਇੱਕ ਚੀਜ਼ ਚੋਂ ਇੱਕ ਚੀਜ਼ ਪੈਦਾ, ਪਾਣੀ ਚੋਂ ਹੀ ਲਹਿਰ ਪੈਦਾ ਹੋਈ ਹੈ ਨਾ। ਪਾਣੀ ਹੀ ਲਹਿਰ ਦਾ ਮਾਤਾ, ਪਾਣੀ ਹੀ ਪਿਤਾ।
ਪੈਦਾ ਹੋਈ ਹੈ ਜਿਹੜੀ ਚੀਜ਼। ਜੇ ਅਸੀਂ ਸੰਸਾਰ ਦੇ ਵਿੱਚ ਮਾਤਾ ਪਿਤਾ ਮੰਨਦੇ ਹਾਂ ਵੀ ਮਾਤਾ ਪਿਤਾ ਦੇ ਬਿਨਾਂ ਕੋਈ ਚੀਜ਼ ਪੈਦਾ ਨਹੀਂ ਹੁੰਦੀ, ਤਾਂ ਪਾਣੀ ਨੂੰ ਮੈਂ ਮਾਤਾ ਕਹਾਂਗੇ, ਪਾਣੀ ਨੂੰ ਮੈਂ ਪਿਤਾ ਕਹਾਂਗੇ। ਲਹਿਰ ਦਾ, ਲਹਿਰ ਉਹ ਚੋਂ ਪੈਦਾ ਹੋਈ ਹੈ। ਇਸ ਤਰੀਕੇ ਨਾਲ ਜਿਹੜੀ ਜੋਤ ਹੈ, ਮਨ, ਮਨ ਇੱਛਾਵਾਂ ਦਾ ਨਾਮ, ਮਨ ਇੱਛਾਵਾਂ ਦਾ ਨਾਮ ਹੈ। ਜਿਹੜੀ ਲਹਿਰ ਉੱਠਦੀ ਹੈ ਨਾ ਅੰਦਰ ਸਾਡੇ, ਲੋਭ ਲਹਿਰ, ਇੱਛਾ ਉੱਠਦੀ ਹੈ, ਉਹਦਾ ਨਾਮ ਮਨ ਹੈ। ਜਿੰਨਾ ਚਿਰ ਉੱਠਦੀ ਹੈ ਓਨਾ ਚਿਰ ਮਨ ਹੈ, ਜਦੋਂ ਬੰਦ ਹੋ ਜਾਂਦੀ ਹੈ ਮਨ ਮਰ ਜਾਂਦਾ, ਮਨ ਹੈ ਨਹੀਂ। ਹੁਣ ਇੱਛਾ ਜਿਹਦੇ ਵਿੱਚੋਂ ਉੱਠਦੀ ਹੈ ਉਹੀ ਉਹਦਾ ਮਾਤਾ ਹੈ, ਉਹੀ ਉਹਦਾ ਪਿਤਾ ਹੈ। ਆਖਰ ਇੱਛਾ ਪਾਣੀ ਦੇ ਵਿੱਚੋਂ ਲਹਿਰ ਉੱਠੀ ਨਾ, ਜੋਤ ਵਿੱਚੋਂ ਲਹਿਰ ਉੱਠਦੀ ਹੈ, ਉਹਨੂੰ ਜਿਹਦੇ ਚੋਂ ਲਹਿਰ ਉੱਠਦੀ ਹੈ ਉਹਨੂੰ ਜੋਤ ਕਹਿੰਦੇ ਨੇ। ਜੋਤ ਕੀ ਹੈ? ਉਹ ਜੋਤ ਨੂੰ ਬੁੱਧ ਕਹਿੰਦੇ ਨੇ। ਬੁੱਧੀ ਵਿੱਚ ਲਹਿਰ ਉੱਠਦੀ ਹੈ। ਤਾਂ ਹੀ ਹਿੰਦੂ ਮਤ ਦੇ ਗ੍ਰੰਥਾਂ 'ਚ ਲਿਖਿਆ ਵੀ ਮਨ ਬੁੱਧੀ ਨੇ ਪੈਦਾ ਕੀਤਾ, ਬੁੱਧੀ ਨੇ ਪੈਦਾ ਨਹੀਂ ਕੀਤਾ, ਬੁੱਧੀ ਵਿੱਚੋਂ ਪੈਦਾ ਹੋ ਗਿਆ ਮਨ। ਇਹ ਕਹੋ। ਫਿਰ ਇਹ ਕਹਿੰਦੇ ਨੇ ਮਾਇਆ ਨੇ ਪੈਦਾ ਕੀਤਾ ਮਨ। ਮਾਇਆ ਮਨ ਨਹੀਂ ਪੈਦਾ ਕਰ ਸਕਦੀ, ਮਾਇਆ ਮਨ ਨਹੀਂ ਪੈਦਾ ਕਰ ਸਕਦੀ। ਕੋਈ ਚੀਜ਼ ਦੇਖੀ ਹੈ, ਦੇਖੀ ਕਿਹਨੇ? ਅਕਲ ਨੇ, ਜੋਤ ਨੇ। ਜੋਤ ਅਕਲ ਇੱਕੋ ਹੀ ਚੀਜ਼ ਦੇ ਦੋ ਨਾਂ ਨੇ। ਭਾਵੇਂ ਅਸੀਂ ਇਹਨੂੰ ਬੁੱਧੀ ਨੂੰ ਚਿੱਤ ਕਹਿ ਦਿੰਦੇ ਹਾਂ, ਪਰ ਬੁੱਧ ਚਿੱਤ ਦਾ ਇੱਕੋ ਹੀ ਰੂਪ ਹੈ। ਮਾਤਾ ਪਿਤਾ, ਪਿਤਾ ਰੂਪ ਚਿੱਤ ਹੋ ਗਿਆ, ਮਾਤਾ ਰੂਪ ਚ ਬੁੱਧ ਹੋ ਗਈ। ਜੇ ਮਾਤਾ ਰੂਪ ਕਹੋਗੇ ਤਾਂ ਬੁੱਧ ਹੈ, ਜੇ ਪਿਤਾ ਰੂਪ ਕਹੋਗੇ ਤਾਂ ਚਿੱਤ ਹੈ। ਨੌ ਦੋ ਨੇ, ਚੀਜ਼ ਇੱਕੋ ਹੈ। ਉਧਰ ਮਨ ਵਿੱਚ ਇੱਛਾ ਪੈਦਾ ਹੁੰਦੀ ਹੈ। ਇੱਛਾ ਜਿਹੜੀ ਪੈਦਾ ਹੁੰਦੀ ਹੈ ਕਿਉਂ ਹੁੰਦੀ ਹੈ? ਦੇਖੇ ਤੇ ਪੈਦਾ ਹੁੰਦੀ ਹੈ। ਕੁਛ ਦੇਖਦਾ ਕਾਹਦੇ ਨਾਲ? ਅੱਖਾਂ ਨਾਲ ਦੇਖਦਾ। ਇਹਦੇ ਕੋਲ ਪੰਜ ਦਰਸ਼ਨ ਨੇ, ਪੰਜ, ਇੱਕ ਨਹੀਂ ਹੈ। ਪੰਜ ਕਿਸਮ ਦੇ ਇਹਦੇ ਗਿਆਨ ਇੰਦਰੇ ਨੇ, ਪੰਜ ਕਿਸਮ ਦੇ ਦਰਸ਼ਨ ਕਰਦਾ। ਉਹ ਤਾਂ 6 ਕਿਸਮ ਦੇ ਕਰਦਾ, ਪਰ ਛੇਵਾਂ ਅਲੱਗ ਹੈ। ਉਹ ਡਾਇਰੈਕਟ ਬੁੱਧੀ ਉਹ ਕਰਦੀ ਹੈ, ਫਿਰ ਅਕਲੇ ਕਰਦੀ ਹੈ। ਅਕਲੀ ਸਾਹਿਬ ਸੇਵੀਏ, ਅਕਲੀ ਕੀਜੈ ਦਾਨ। ਮਾਇਆ ਦੇ ਦਰਸ਼ਨ ਪੰਜ ਪ੍ਰਕਾਰ ਦੇ ਨੇ। ਜਿੱਥੇ ਤੱਕ ਮਾਇਆ ਹੈ ਉਹ ਪੰਜ ਪ੍ਰਕਾਰ ਦੇ ਨੇ: ਦੇਖ ਕੇ, ਸੁਣ ਕੇ, ਸੁੰਘ ਕੇ, ਜੀਭ ਨਾਲ ਚੱਟ ਕੇ, ਚੱਖ ਕੇ, ਔਰ ਹੱਥ ਨਾਲ ਟੋਹ ਕੇ, ਸਪਰਸ਼ ਕਰਕੇ।
ਪੰਜ ਪ੍ਰਕਾਰ ਦਾ ਦਰਸ਼ਨ ਹੈ, ਇਹ ਸਾਰੇ ਹੀ ਦਰਸ਼ਨ ਨੇ। ਅਸਲ 'ਚ ਅਸੀਂ ਇੱਕ ਚੀਜ਼ ਨੂੰ ਅੱਖਾਂ ਨੂੰ ਦੇਖਣ ਨੂੰ ਦਰਸ਼ਨ ਮੰਨਦੇ ਹਾਂ, ਬਾਕੀ ਨੂੰ ਦਰਸ਼ਨ ਮੰਨਦੇ ਨਹੀਂ। ਜਿਹੜੇ 6 ਦਰਸ਼ਨ ਕਿਹਾ, ਚਾਹੇ ਇਹਨਾਂ ਨੇ ਗ੍ਰੰਥ ਬਣਾ ਲਏ, 6 ਦਰਸ਼ਨ ਗ੍ਰੰਥ ਹੋਣਗੇ ਆਪਣੀ ਜਗ੍ਹਾ, ਪਰ ਜਿਹੜੀ ਧਰਮ ਦੀ ਭਾਸ਼ਾ ਵਿੱਚ 6 ਦਰਸ਼ਨ ਆਦਮੀ ਨਾਲ ਸੰਬੰਧਿਤ ਨੇ, ਆਦਮੀ ਦੀ ਸਰੀਰ ਨਾਲ ਸੰਬੰਧਿਤ ਨੇ। ਪੰਜ ਗਿਆਨ ਇੰਦਰੇ, ਛੇਵਾਂ Brain, ਸਿੱਧਾ ਹੀ ਦਿਮਾਗ ਨਾਲ ਕੋਈ ਚੀਜ਼ ਅਸੀਂ ਆਦਮੀ ਦੀ ਅੱਖ ਪਛਾਣ ਕੇ ਦੇਖ ਲੈਣਾ, ਜਿਵੇਂ ਪੁਲਿਸ ਵਾਲੇ ਦੇਖ ਲੈਂਦੇ ਨੇ ਇਹ ਆਦਮੀ ਠੀਕ ਹੈ ਗਲਤ ਹੈ, ਅਨੁਮਾਨ ਲਾ ਲੈਣਾ, ਅਨੁਮਾਨ ਵੀ ਆਪਾਂ ਅੰਦਾਜ਼ਾ ਵੀ ਲਾਉਂਦੇ ਹਾਂ, ਉਹ ਛੇਵਾਂ ਦਰਸ਼ਨ ਹੈ। ਕਈਆਂ ਦੇ ਅਨੁਮਾਨ ਬੜੇ ਸਟੀਕ ਹੁੰਦੇ ਨੇ, ਸਟੀਕ ਅਨੁਮਾਨ ਲਾ ਦਿੰਦੇ ਨੇ, ਉਹ ਵੀ ਦਰਸ਼ਨ ਹੈ। 6 ਦਰਸ਼ਨ ਨੇ, 6 ਪ੍ਰਕਾਰ ਦਾ ਦਰਸ਼ਨ ਹੈ। ਪੰਜ ਪ੍ਰਕਾਰ ਦਾ ਦਰਸ਼ਨ ਤਾਂ ਹੈਗਾ ਮਾਇਆ ਦੇ, ਛੇਵੀਂ ਪ੍ਰਕਾਰ ਦਾ ਚਾਹੇ ਮਾਇਆ ਦਾ ਵੀ ਹੋਵੇ ਪਰ ਮਾਇਆ ਤੋਂ ਪਰੇ ਅਲੱਗ ਹੈ, ਨਾਪ ਤੋਲ ਉਹਦਾ ਕੋਈ ਨਹੀਂ, ਉਹ ਬੁੱਧੀ ਦੇ ਲੈਵਲ ਤੇ, ਇਕੱਲੀ ਬੁੱਧੀ ਦੇ ਲੈਵਲ ਤੇ ਹੈ। ਹੁਣ ਜਿਹੜਾ ਜੀਵ ਆਤਮਾ ਇੱਥੇ ਇਹ ਬੋਲ ਰਿਹਾ, ਜਿਹੜਾ ਸਰੀਰ ਦੇ ਵਿੱਚ ਜੀਵ ਆਤਮਾ ਹੈ ਉਹ ਅੱਧਾ ਹੈ, ਸਾਬਤ ਨਹੀਂ ਹੈ। ਇੱਕ ਤਾਂ ਜਨਮ ਲੈਂਦਾ ਹੀ ਨਹੀਂ, ਜਿਹੜਾ ਏਕ ਹੈ ਇੱਕ ਹੈ, ਉਹ ਤਾਂ ਜਨਮ ਮਰਨ ਤੇ ਪਰੇ। ਇੱਕ ਤਾਂ ਅਜੂਨੀ ਹੈ, ਇੱਕ ਨਾਲ ਅਜੂਨੀ ਲੱਗਿਆ ਨਾ, ਫਿਰ ਜਿਹੜੇ ਜੂਨ ਦੇ ਵਿੱਚ ਹੈ ਉਹ ਇੱਕ ਨਹੀਂ ਹੈ। ਫਿਰ ਨਿਯਮ ਇਹ ਹੈ Gurbani ਦਾ, ਯਾਨੀ ਇਹ ਸੱਚ ਹੈ Gurbani ਦਾ, ਮੈਂ ਨਿਯਮ ਨਹੀਂ ਕਹਿ ਸਕਦਾ ਇਹਨੂੰ, ਸੱਚ ਹੈ। Gurbani ਸੱਚ ਕਹਿੰਦੀ ਹੈ। ਜਿਹੜੇ ਲੋਕਾਂ ਨੇ ਇਹਨੂੰ ਨਿਯਮ ਬਣਾ ਲਿਆ ਜਾਂ ਸਿਧਾਂਤ ਬਣਾ ਲਿਆ, ਉਹ ਗਲਤ ਹੈ, ਸੱਚ ਹੈ। ਸੱਚ ਕੋਈ ਨਿਯਮ ਨਹੀਂ ਹੁੰਦਾ, ਨਿਯਮ ਬਦਲਦਾ, ਸੱਚ ਨਹੀਂ ਬਦਲਦਾ। ਨਿਯਮ ਤਾਂ ਬਦਲ ਜੂਗਾ, ਸਿਧਾਂਤ ਤਾਂ ਬਦਲ ਸਕਦਾ, ਸੱਚ ਨਹੀਂ ਬਦਲਦਾ। ਜਿਹੜੇ ਕਹਿੰਦੇ ਨੇ Gurbani ਦਾ ਸਿਧਾਂਤ।